ਵਾਹਿਗੁਰੂ ਜੀ, ਕੱਲ੍ਹ ਆਪਾਂ ਇੱਥੋਂ ਤੱਕ ਸਰਬਣ ਕੀਤਾ ਸੀ, ਮੈਂ ਉਹ ਗੁਰਿਆਈ ਦੀ ਰਸਮ ਦਾ ਸਮਾਨ ਲੈ ਕੇ ਤੁਰ ਪਿਆ। ਰਸਤੇ ਦੇ ਵਿੱਚ ਰੁਕਿਆ ਨਹੀਂ ਅਤੇ ਗੁਰੂ ਜੀ ਦੇ ਬਖਸ਼ੇ ਬਲ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਆ ਪਹੁੰਚਿਆ। ਸੰਗਤ ਸਮੇਤ। ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਸੁਣ ਕੇ ਹਿਰਦੇ ਦੇ ਵਿੱਚ ਧਿਆਨ ਲਗਾ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ। ਫਿਰ ਹੱਥ ਜੋੜ ਕੇ ਵਾਰ-ਵਾਰ ਨਮਸਕਾਰ ਕੀਤੀ। ਸਮਝ ਤੋਂ ਪਰੇ ਗੁਰੂ ਜੀ ਦੀ ਲੀਲਾ ਜਾਣੀ ਨਹੀਂ ਜਾ ਰਹੀ ਸੀ। ਫਿਰ ਸਿੱਖ ਨੇ ਜਿੱਥੇ ਮਾਤਾ ਨਾਨਕੀ ਜੀ ਅਤੇ ਗੁਜਰੀ ਜੀ ਸਨ, ਉੱਥੇ ਪਹੁੰਚ ਕੇ ਨਮਸਕਾਰ ਕੀਤੀ ਅਤੇ ਸਾਰੀ ਘਟਨਾ ਸੁਣਾਈ। ਇਸ ਤਰ੍ਹਾਂ ਸੁਣ ਕੇ ਮਾਤਾ ਗੁਜਰੀ ਜੀ ਅਤੇ ਮਾਤਾ ਨਾਨਕੀ ਜੀ ਨੇ ਲੰਮੇ ਗਰਮ ਸਵਾਸ ਛੱਡੇ। ਉਹਨਾਂ ਦੇ ਨੇਤਰਾਂ ਵਿੱਚੋਂ ਤੁਰੰਤ ਗਰਮ ਜਲ ਛਲਕ ਪਿਆ। ਜਿਨ੍ਹਾਂ ਦੇ ਸੇਵਕਾਂ ਦੇ ਸੇਵਕ ਹੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਹਨ, ਉਸ ਗੁਰੂ ਨੇ ਇਤਨੀ ਜ਼ਿਆਦਾ ਨਿਰਾਦਰੀ ਸਹਿਣ ਬਰਦਾਸ਼ਤ ਕੀਤੀ ਹੈ। ਉਹ ਅਜਿਹੀ ਹਾਲਤ ਦੇ ਵਿੱਚ ਤੁਰਕ ਬਾਦਸ਼ਾਹ ਦੇ ਵੱਸ ਪਏ ਹਨ। ਜੇ ਗੁਰੂ ਜੀ ਚਾਹੁਣ ਤਾਂ ਉਹ ਬਿਨਾਂ ਦੇਰੀ ਤੋਂ ਸਭ ਕੁਝ ਕਰ ਸਕਦੇ ਹਨ। ਪਰ ਧੰਨ ਧੰਨ ਗੁਰੂ ਜੀ, ਜਿਨ੍ਹਾਂ ਦੇ ਅਚਰਜ ਕੌਤਕ ਹਨ, ਉਹਨਾਂ ਬਾਰੇ ਕੋਈ ਕਿਸੇ ਨਾਲ ਕਿਵੇਂ ਗੱਲ ਕਰੇ? ਸ਼ਕਤੀ ਦੀ ਅਖੀਰ ਅਤੇ ਸਹਿਣਸ਼ੀਲਤਾ ਦੀ ਅਖੀਰ ਗੁਰੂ ਜੀ ਨੇ ਹੁਣ ਨਿਰਾਦਰੀ ਦੀ ਅਖੀਰ ਵੀ ਸਹਾਰ ਲਈ ਹੈ। ਤੁਹਾਡੇ ਤੋਂ ਬਿਨਾਂ ਹੋਰ ਕੌਣ ਅਜਿਹਾ ਕੰਮ ਕਰ ਸਕਦਾ ਹੈ? ਤੁਸੀਂ ਹਿੰਦੂ ਧਰਮ ਦਾ ਭਾਰ ਚੁੱਕ ਕੇ ਬਹੁਤ ਭਲਾਈ ਦੀ ਚੰਗੀ ਗੱਲ ਕੀਤੀ ਹੈ। ਇਸ ਬਾਰੇ ਕੋਈ ਕਿਸ ਤਰ੍ਹਾਂ ਤਰਕ, ਨੁਕਤਾਚੀਨੀ ਕਰ ਸਕਦਾ ਹੈ? ਸਾਨੂੰ ਤਾਂ ਆਪ ਜੀ ਦੇ ਦਰਸ਼ਨਾਂ ਦੀ ਬਹੁਤ ਜ਼ਿਆਦਾ ਅਭਿਲਾਸ਼ਾ ਰਹੀ ਹੈ। ਤੁਸੀਂ ਸਭ ਦੇ ਦਾਤਾਰ, ਦਾਤਾ ਦੇਣ ਵਾਲੇ ਹੋ, ਸਭ ਦੇ ਪਾਲਣਹਾਰ ਹੋ ਅਤੇ ਲੋਕ ਪਰਲੋਕ ਵਿੱਚ ਬਰਾਬਰ ਆਨੰਦਮਈ ਸ਼ਾਂਤ ਚਿੱਤ ਰਹਿਣ ਵਾਲੇ ਹੋ। ਮਾਤਾ ਗੁਜਰੀ ਜੀ ਰੋਂਦੇ ਹੋਏ ਵਿਰਲਾਪ ਕਰਦੇ ਕਹਿੰਦੇ ਹਨ ਕਿ ਜਿਵੇਂ ਮੇਰੇ ਸਹੁਰੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਲੀਲਾ ਵਰਤਾਈ ਸੀ ਅਤੇ ਉਹਨਾਂ ਨੇ ਕੋਈ ਕਰਾਮਾਤ ਕਰਕੇ ਵਿਖਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਸਗੋਂ ਆਪਣੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਕਸ਼ਟ, ਤਸ਼ੱਦਦ ਬਰਦਾਸ਼ਤ ਕਰ ਲਏ।